ਕਿੱਤਾ ਗਿਆ ਹੈ ਕਿ ਕਾਣਾ ਚੌਕ ਦੇ ਬਾਰੇ ਲੋਕਾਂ ਦੀ ਸੇਵਾ ਲਈ ਲੋਕਾਂ ਦੇ ਕੰਮਾਂ ਲਈ ਆਪਣੇ ਪੇਂਡੂ ਲੋਕਾਂ ਦੇ ਕੰਮ ਲਈ ਇਹ ਲੋਕ ਸੇਵਾ ਕੇਂਦਰ ਖੋਲਿਆ ਗਿਆ ਜਿਹਦੇ ਵਿੱਚ ਉਹਨਾਂ ਨੂੰ ਇਹ ਸਵਾਲ ਨਹੀਂ ਹੋਊਗਾ ਕਿ ਫਾਰਮ ਭਰ ਕੇ ਆਓ ਇਹ ਕਾਗਜ਼ ਟਾਈਪ ਕਰਾ ਕੇ ਲਿਆਓ ਇਹ ਕਾਗਜ਼ ਲਿਆਓ ਉਹ ਕਾਗਜ਼ ਲਿਆਓ ਇੱਥੇ ਸਿਰਫ ਉਹਨਾਂ ਨੇ ਆਪਣਾ ਆਧਾਰ ਕਾਰਡ ਜੇਬ ਚ ਪਾ ਕੇ ਲੈ ਗਿਆ ਹੈ ਜੋ ਮੈਂ ਪਿਛਲੇ 2-3 ਮਹੀਨੇ ਵਿੱਚ ਪਿੰਡਾਂ ਵਿੱਚ ਗਿਆ ਤਾਂ ਮੈਨੂੰ ਪਤਾ ਚੱਲਿਆ ਵੀ ਕੋਈ ਵੱਡੀ ਫੈਕਟਰੀ ਜਾਂ ਕੋਈ ਵੱਡੀ ਸੜਕ ਜਾਂ ਕੋਈ ਵੱਡੇ ਮਸਲੇ ਨਹੀਂ ਹੈਗੇ ਮਸਲੇ ਛੋਟੇ-ਛੋਟੇ ਹੀ ਨੇ ਕਿਸੇ ਗਰੀਬ ਦੀ ਛੱਤਗਿਰੀ ਹੋਈ ਹੈ ਉਹਨੂੰ ਪੈਸੇ ਨਹੀਂ ਆਏ ਫਿਰ ਨੂੰ ਪੈਨਸ਼ਨ ਨਹੀਂ ਆ ਰਹੀ ਜਿਹਦਾ ਵਿਆਹ ਹੋ ਗਿਆ ਉਹਨੂੰ ਸ਼ਗਨ ਨਹੀਂ ਆ ਰਿਹਾ ਤਾਂ ਇਹ ਜਿਹੜਾ ਲੋਕ ਦੇਵਾ ਕੇਂਦਰ ਖੋਲਿਆ ਗਿਆ ਹੈ ਇਹਦੇ ਸਾਰੇ ਕੰਮ ਇੱਥੇ ਕਰਵਾਏ ਜਾਣਗੇ ਉਹਨਾਂ ਲੋਕਾਂ ਨੇ ਫਾਰਮ ਭਰ ਕੇ ਜੋ ਵੀ ਚੀਜ਼ਾਂ ਸਰਕਾਰ ਤੋਂ ਲੈਣ ਦੀ ਉਹ ਵੀ ਕੋਰਸਪੋਨਡੈਂਸ ਹੋਵੇ ਉਹ ਸਾਰੀ ਇੱਥੋਂ ਕਰਾਂਗੇ ਕਿਸ ਤਰ੍ਹਾਂ ਦੀ ਟੀਮ ਤੁਹਾਡਾ ਵਰਕ ਕਰੇਗੀ ਉਹ ਫਾਊਂਡੇਸ਼ਨ ਦੀ ਟੀਮ ਹੈ ਕਿਸ ਤਰ੍ਹਾਂ ਸਾਡੀ ਟੀਮ ਦੇ ਵਿੱਚ ਐਨ ਜੀਓ ਐਕਸਪਰਟ ਨਹੀਂ ਜਿਹੜੇ ਫਾਰਮ ਕਲੈਕਸ਼ਨ ਦੇ ਵਿੱਚ ਇੱਕ ਟਾਇਰ 1 ਟੀਮ ਕੰਮ ਕਰੇਗੀ ਜਿਹੜਾ ਪੂਰਾ ਡਾਟਾ ਫਾਰਮ ਕਲੈਕਸ਼ਨ ਕਰੇਗੀ ਆਹਰ ਟੂ ਟੀਮ ਹੈ ਜਿਹੜੀ ਆਨਲਾਈਨ ਨੇ ਕਾਫੀ ਸਕੀਮਾਂ ਆਨਲਾਈਨ ਅਪਲੋਡ ਹੁੰਦੀਆਂ ਨੇ ਪਿੰਡ ਦੇ ਸਰਪੰਚ ਦੇ ਯੂਜ਼ਰ ਆਈਡੀ ਲੌਗ ਇਨ ਦਾ ਨਾਮ ਪੂਰਾ ਟੈਕਨੀਕਲ ਪ੍ਰੋਸੈਸ ਜੋ ਸਰਕਾਰ ਦੀ ਹੈ ਵਿਧਾਇਕ ਉਹਦੇ ਨਾਲ ਫਾਲੋਅ-ਅਪ ਕੀਤਾ ਜਾਏਗਾ ਤੇ ਤੀਜੀ ਟੀਮ ਜਿਹੜੀ ਹੋਊਗੀ ਉਹ ਸਭ ਤੋਂ ਮੇਨ ਟੀਮ ਜਿਹਨੂੰ ਆਪਾਂ ਕਹੀਏ ਵੀ ਦਫ਼ਤਰਾਂ ਤੇ ਜਾ ਕੇ ਫਾਲੋਅ-ਅਪ ਕਰਾ ਦੇ ਕਿਉਂਕਿ ਨੌ ਆਮ ਤੌਰ ਤੇ ਫਾਈਲਾਂ ਕਾਗਜ਼ ਪਈ ਹੀ ਰਹਿ ਜਾਂਦੇ ਨੇ ਦੱਬੇ ਜਾਂਦੇ ਨੇ ਤੇ ਗਰੀਬ ਲੋਕਾਂ ਦੇ ਕੰਮ ਨਹੀਂ ਹੁੰਦੇ ਤੇ ਤੀਜੀ ਟੀਮ ਉਹਨੂੰ ਦਫ਼ਤਰੀ ਤੌਰ ਤੇ ਫਾਲੋਅ-ਅਪ ਕਰਾ ਕੇ ਉਹ ਸਦੇ ਚੜਾਏਗੀ ਸਰ ਕੋਈ ਸਮਾਜੀ ਲਿਸਟ ਦੱਸ ਸਕਦੇ ਹੋ ਕੀ ਕੀ ਕ ਲਿਆ ਜੀ ਬਹੁਤ ਸਾਰੇ ਮਕਾਨ ਪਏ ਹੋਏ ਨੇ ਉਹਨਾਂ ਦੇ ਛੱਤ ਉਹਨਾਂ ਦੇ ਲੈੰਟਰ ਬਹੁਤ ਪੈਂਡਿੰਗ ਨੇ ਤੇ ਕਿਹੜੀਆਂ ਗਰੰਟਾਂ ਵੀ ਆਂਦੀਆਂ ਨੇ ਪਰ ਆਪਣੇ ਪਿੰਡਾਂ ਦੇ ਵਿੱਚੋਂ ਫਾਰਮ ਹੀ ਨਹੀਂ ਪੂਰੇ ਕੀਤਾ। ਜਿਉਂ ਨਾ 31 ਮਾਰਚ ਆਖਰੀ ਡੇਟ ਸੀ ਪਰ ਹਲੇ ਬਹੁਤ ਸਾਰੇ ਫਾਰਮ ਪਏ। ਫਿਰ ਸ਼ਗਨ ਸਕੀਮ ਦੇ ਫਾਰਮ ਬਹੁਤ ਪਏ ਨੇ ਲੋਕ ਭਾਂਡੇ ਰਹਿ ਜਾਂਦੇ ਨੇ। ਕਈ ਵਿਧਵਾ ਭੈਣਾਂ ਨੇ, ਮਾਵਾਂ ਨੇ ਉਹਨਾਂ ਦੀਆਂ ਪੈਨਸ਼ਨਾਂ ਨਹੀਂ ਆ ਰਹੀਆਂ ਮਕੀ ਰੋ। ਉਹ ਕਹਿੰਦੇ ਵੀ ਸਾਡੇ ਫਾਰਮ ਹੀ ਨਹੀਂ ਭਰੇ। ਸਾਨੂੰ ਕਹਿ ਦਿੰਦੇ ਨੇ ਉੱਥੇ ਜਾਓ, ਟਾਈਪ ਕਰਾਓ ਇਹ ਲੈ ਕੇ ਉਹ ਲੈ ਕੇ ਉਹ ਸਾਡੇ ਤੋਂ ਨਹੀਂ ਹੁੰਦਾ। ਤੋਂ ਬਾਅਦ ਹੋਰ ਕਈ ਸਕੀਮਾਂ ਨੇ ਜਿਹੜਾ ਲੋਕਾਂ ਨੂੰ ਨਹੀਂ ਪਤਾ ਹੈਗਾ ਵਿਸਕਰਮਾ ਸਕੀਮ ਹੈ ਉਹਦੇ ਵਿੱਚ ਸਾਈਕਲ ਕੂਰ ਕਿਟ ਮਿਲਦੀ ਹੈ ਸਕੀਮ ਹੈ ਸੈਂਟਰ ਗਵਰਨਮੈਂਟ ਦੀ ਉਹ ਗਰੀਬ ਨੂੰ ਸਾਈਕਲ ਮਿਲਦਾ ਹੈ ਤਾਂ ਉਹ ਸਾਰੀਆਂ ਸਕੀਮਾਂ ਦਾ ਪਹਿਲੇ ਜਾਣੂ ਕਰਾਵਾਂਗੇ ਸਭ ਨੂੰ ਦੱਸਾਂਗੇ ਤੇ ਜਿਹੜੀ ਜੋ एलिਜੀਬਿਲਟੀ ਜਿਹੜੀ ਸਕੀਮ ਸੰਬੰਧੀ ਹੋਊਗੀ ਉਹ ਨੂੰ ਸੈਂਟਰ ਦੇ ਗਵਰਨਮੈਂਟ ਤੋਂ ਪੂਰੇ ਰੂਲ ਦੇ ਮੱਧੂਤਾ ਵੀ ਕਰਵਾ ਕੇ ਉਹ ਦਵਾਵਾਂਗੇ ਕੋਣ ਜੀ ਦੇਖਿਆ ਕਿ ਪਿੰਡਾਂ ਦੇ ਵਿੱਚ ਜਿਹੜੀ ਪਾਰਟੀਬਾਦੀ ਬਹੁਤ ਹੁੰਦੀ ਹੈ ਇਸ ਤੋਂ ਲੱਗਦਾ ਕਿ ਇਸ ਕਾਰਨ ਪਰੇਸ਼ਾਨਗੇ ਪਾਰਟੀਬਾਦੀ ਜੀ ਮੈਂ ਆਪਣੇ ਸਾਰੇ ਸਰਪੰਚ ਭਰਾਵਾਂ ਨੂੰ ਮੈਂ ਆਪ ਇੰਦਰਪੁਰ ਦਾ ਸਰਪੰਚ ਐ ਇਹਨੀ ਅਪੀ ਕਿ ਪਾਰਟੀਬਾਜੀ ਤਾਂ ਉੱਪਰ ਉੱਠੀ ਐ ਇੱਕ ਵਾਰ ਥੋੜੇ ਪਿੰਡ ਦਾ ਕੋਈ ਸ਼ਰਮ ਨਾ ਰਹਿ ਗੇ ਸਾਰੇ ਫਾਰਮ ਭਰアド ਜਿੰਨੀਆਂ ਵੀ ਸਕੀਮਾਂ ਨੇ ਸਾਰੀਆਂ ਇੱਕ ਵਾਰ ਦਾਖਲ ਕਰ ਦੋ ਹਰ ਬੰਦੇ ਦੇ ਲਈ ਉਹਦੋਂ ਵਾਰ ਹੋ ਜਾਣਗੀਆਂ ਫਿਰ ਠੀਕ ਹੈ ਜਿਹੜੀ ਪਾਰਟੀ ਨਾਲ ਆਪਣੀ ਵਿਚਾਰਧਾਰਾ ਮਿਲਦੀ ਹੈ ਉਹਦੇ ਨਾਲ ਖੜੇ ਉਹ ਚੱਲੋ ਠੀਕ ਹੈ ਹਰ ਕਿਸੇ ਦੀ ਆਪਣੀ ਵਿਚਾਰਧਾਰਾ ਹੈ ਪਰ ਸਰਪੰਚ ਤਾਂ ਉਹੀ ਹੈ ਜਿਹੜਾ ਆਪਣੇ ਪਿੰਡ ਦੇ ਲੋਕਾਂ ਨਾਲ ਖੜੇ ਦੇ ਤੇ ਆਪਣੇ ਪਿੰਡ ਦੇ ਲੋਕਾਂ ਨਾਲ ਕੰਮ ਕਰੇ ਮੈਂ ਸਾਰੇ ਸਰਪੰਚਾਂ ਨੂੰ ਕਹਿਣਾ ਹੈ ਮੈਨੂੰ ਆ ਕੇ ਪਰਸਨਲੀ ਮਿਲੋ ਨਾਲ ਉਹ ਇੱਕੋ ਵਾਰ ਪਿੰਡ ਦੇ ਵਿੱਚ ਕਿਤੇ ਸੱਤ ਦੇ ਵਿੱਚ ਕੈਂਪ ਲਾ ਕੇ ਸਾਰੇ ਫਾਰਮ ਇੱਕ ਦੋ ਦਿਨ ਚ ਭਰ ਕੇ ਫਟਾਫਟ ਭੇਜ ਦਿੱਤੇ ਜਾਂ ਸਵਾਦ ਤਾਂ ਉਸੇ ਕਰਦਾ ਹੈ ਕਈ ਮੈਂ ਦੇਖਿਆ ਕਿ ਪਿੰਡਾਂ ਚ ਪੰਚਾਇਤੀ ਜੀ ਮੈਨੂੰ ਦੇ ਮੱਜੂਰ ਨੂੰ ਪਿਛਲੀ ਵਾਰ ਕੀ ਕੀਤਾ ਲੱਗਦਾ ਕਿ ਇਹ ਸਟਾਡੀਿੰਗ ਜਿਹੜੇ ਮੁਸਤਫਾ ਨੂੰ ਹਰ ਦੇ ਅੰਦਰ ਚੋਂ ਫਾਉਂਡੇਸ਼ਨ ਕਾਨੂੰਨ ਦੇ ਦਾਇਰੇ ਦੇ ਵਿੱਚ 101% ਜੇ ਕੋਈ ਜ਼ਮੀਨ ਰੱਬੀ ਹੋਈ ਹੈ ਉਹਨੂੰ ਖਾਲੀ ਕਰਾਇਆ ਜਾਊਗਾ ਆਪਣੇ ਬਹੁਤ ਸਾਰੇ ਸਰਪੰਚ ਭਰਾਵਾਂ ਨੂੰ ਕੁਝ ਨਵੇਂ ਵੀ ਬਣੇ ਨੇ ਉਹਨਾਂ ਨੂੰ ਨਹੀਂ ਪਤਾ ਕਿ ਮੁਸਤਰਕਾ ਮਾਲਕਾਨ ਜਾਂ ਮੂਜਾ ਮਾਲਕਾਨ ਸ਼ਾਮਲਾ ਡੇ ਕੀ ਇਹਨਾਂ ਦੇ ਰੂਲਸ ਕਹਿੰਦੇ ਨੇ ਕਿ ਪੰਚਾਇਤੀ ਐਕਟ ਕਹਿੰਦੇ ਨੇ ਕਿ ਸਰਕਾਰ ਦੇ ਕਾਨੂੰਨ ਕਹਿੰਦੇ ਨੇ ਤਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਮੈਂ ਉਹਨਾਂ ਨੂੰ ਦੱਸਦਾ ਵੀ ਰਹਾਂ ਦੇਖੋ ਸੋਚਾ ਆਪਣਾ ਉਹਨਾਂ ਨੂੰ ਕਾਨੂੰਨੀ ਦਾਇਰੇ ਦੇ ਵਿੱਚ ਰੱਖ ਕੇ ਜਿੱਥੇ ਲੋੜ ਪਊਗੀ ਉੱਥੇ ਖਾਲੀ ਕਰਵਾਵਾਂਗੇ ਤੇ ਗਰੀਬ ਲੋਕਾਂ ਨੂੰ ਸਹੂਲਤ ਕੀ ਲੋੜ ਪੈਗੀ ਜੀ ਕਿਸ ਬਾਦਸ਼ਹੀ ਨੂੰ ਅੱਜ ਰਾਜਨੀਤੀ ਦੇ ਖੇਤਰ ਵਿੱਚ ਖਾਤਰਾਂਗੇ ਰਾਜਨੀਤੀ ਦੇ ਵਿੱਚ ਆਉਣ ਦਾ ਕੋਈ ਵਿਚਾਰ ਨਹੀਂ ਸੀਗਾ ਜੀ ਪਰ ਲੋਕਾਂ ਦੇ ਕੰਮ ਲਈ ਜੇ ਕਿਤੇ ਹੱਥ 'ਚ ਡੰਡਾ ਫੜਨਾ ਪਏ ਤਾਂ ਬਾਤੋਂ ਡੰਡਾ ਫੜਨ ਲਈ ਡੰਡੇ ਦੀ ਪਾਵਰ ਲਈ ਰਾਜਨੀਤੀ ਦੇ ਵਿੱਚ ਕਦਮ ਰੱਖਿਆ ਹੈ ਇਹ ਕੰਮ ਉਹਨੂੰ 10 ਦੀ ਸਪੀਡ ਤੇ ਹੋ ਰਿਹਾ ਨੇ ਤੇ ਕੋਈ ਅਹੁਦਾ ਮਿਲੂਗਾ ਤਾਂ ਫਿਰ 100 ਦੀ ਸਪੀਡ ਤੇ ਕਰਾਵਾਂਗੇ ਜਿਹੜੀ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਇੱਕ ਦਿੱਕਤ ਆ ਗਈ ਹੈ ਜੀ ਐਜੂਕੇਸ਼ਨ ਸਿਸਟਮ ਦੀ ਤੇ ਰੋਜ਼ਗਾਰ ਦੀ ਉਹਦੇ ਲਈ ਵੀ ਕੋਈ ਪਲਾਨ ਹੈ ਰੋਜ਼ਗਾਰ ਲਈ ਅਸੀਂ ਇਹ ਪਲਾਨ ਬਣਾਇਆ ਕਿ ਅਸੀਂ ਕੁਝ HR ਏਜੰਸੀਜ਼ ਨੂੰ ਪੈਨਲ ਕੀਤਾ ਹੈ ਪੰਜਾਬ ਦੀਆਂ ਬਹੁਤ ਵੱਡੀਆਂ ਵੱਡੀਆਂ ਏਜੰਸੀਆਂ ਨੇ 10 ਤੋਂ 15000 ਤਨਖਾਹ ਦਾ ਕੋਸ਼ਿਸ਼ ਕਰਾਂਗੇ ਕਿਸੇ ਗਰੀਬ ਦੀ ਪਿੰਡ ਦੀ ਅਸੀਂ ਨਾਲ ਦੀ ਨਾਲ ਲੌਕੀ ਲਗਾਈ ਹੈ ਅਸੀਂ ਕਈ ਲਗਵਾਈਆਂ ਵੀ ਨੇ ਸਾਡੇ ਕੋਲ ਸਾਰਾ ਡਾਟਾ ਹੈਗਾ ਬਾਕੀ ਆਪਣੇ ਪਿੰਡਾਂ ਦੇ ਵਿੱਚ ਮੁੰਡੇ ਜ਼ਿਆਦਾ ਤਕਨੀਕੀ ਪੜਾਈ ਨਹੀਂ ਕਰ ਰਹੇ ਹੈਗੇ ਬਾਹ ਉਹਨਾਂ ਨੂੰ ਵੀ ਮੈਂ ਫੀਲ ਕਰਦਾ ਹਾਂ ਕਿ ਇੱਥੇ ਆਪਣੇ ਪਿੰਡ 'ਚ ਰਹੋ ਪਿੰਡ ਦੇ ਲੋਕਾਂ ਦੀ ਪੰਜਾਬ ਦੀ ਸੇਵਾ ਕਰੋ ਜੇ ਕੋਈ ਤਕਨੀਕੀ ਐਜੂਕੇਸ਼ਨ ਕਿਸੇ ਨੂੰ ਕੋਈ ਕੈਰੀਅਰ ਗਾਈਡੈਂਸ ਕਾਉਂਸਲਿੰਗ ਚਾਹੀਦੀ ਹੈ